ਮੈਂ ਸੰਦੀਪ ਕੌਰ, ਜ਼ਿਲ੍ਹਾ ਯੂਥ ਅਫਸਰ, ਨਹਿਰੀ ਯੁਵਾ ਕੇਂਦਰ ਗੁਰਦਾਸਪੁਰ ਤੋਂ। ਅੱਜ ਅਸੀਂ ਇੱਥੇ ਫਿਸ਼ ਪਾਰਕ ਵਿੱਚ ਨਗਰ ਕੌਂਸਲ ਤੇ ਐਨਜੀਓ ਪੰਜਾਬ ਦੇ ਸਾਂਝੇ ਸਹਿਯੋਗ ਦੇ ਨਾਲ ਇੱਥੇ ਪਲਾਸਟਿਕ ਕਲੈਕਸ਼ਨ ਡਰਾਈਵ ਚਲਾਈ ਸੀਗੀ, ਅ, ਜੋ ਕਿ ਭਾਰਤ ਸਰਕਾਰ ਵੱਲੋਂ ਜਿਵੇਂ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਸਵੱਛਤਾ ਹੀ ਸੇਵਾ ਸਵਭਾਵ ਸੰ- ਅ, ਸਵੱਛਤਾ ਸੰਸਕਾਰ ਸਵੱਛਤਾ ਅਭਿਆਨ ਦੇ ਤਹਿਤ door to door plastic collection ਦੀ ਮੁਹਿੰਮ ਚਲਾਈ ਜਾ ਰਹੀ ਹੈ। ਅੱਜ ਦੇ ਇਸ ਅ, ਪ੍ਰੋਗਰਾਮ ਦੇ ਤਹਿਤ ਸਾਡੀ ਇਹੀ ਅ, ਸਾਡਾ ਇਹੀ ਉਪਰਾਲਾ ਸੀਗਾ ਕਿ ਸਾਡੇ ਜਿੰਨਾ ਵੀ ਯੂਥ ਹੈ, ਸਾਡੇ ਜਿੰਨੇ ਵੀ ਨਾਗਰਿਕ ਨੇ ਦੇਸ਼ ਨੇ, ਉਹਨਾਂ ਨੂੰ ਇਸ ਇਸ ਚੀਜ਼ ਲਈ ਅਵੇਅਰ ਕੀਤਾ ਜਾ ਸਕੇ, ਜਾਗਰੂਕ ਕੀਤਾ ਜਾ ਸਕੇ ਕਿ ਨਾ ਤੇ ਉਹ ਖੁਦ ਗੰਦਗੀ ਫੈਲਾਉਣ ਤੇ ਦੂਸਰਿਆਂ ਨੂੰ ਵੀ ਗੰਦਗੀ ਫੈਲਾਉਣ ਤੋਂ ਰੋਕਣ। ਸੈਮੀਨਾਰ ਦੇ ਨਾਲ ਨਾਲ ਅ, ਲੋਕਾਂ ਨੂੰ ਪਰਸਨਲੀ ਇਸ ਵਿੱਚ ਇੰਟਰੈਕਟ ਇੰਟਰੈਕਸ਼ਨ ਕਰਨ ਦੀ ਲੋੜ ਹੈ, ਯਾਨੀ ਕਿ ਉਹਨਾਂ ਨੂੰ ਉਹਨਾਂ ਦੇ ਸ- ਸਮਝ ਵਿੱਚ ਇਹ ਲਿਆਉਣ ਦੀ ਲੋੜ ਹੈ ਕਿ ਜੇ ਉਹ ਖੁਦ ਸਾਫ਼ ਸਫਾਈ ਰੱਖਣਗੇ ਤਾਂ ਹੀ ਸਾਡਾ ਦੇਸ਼ ਸਾਫ਼ ਸੁਥਰਾ ਰਹਿ ਸਕੇਗਾ। ਜਿਨ੍ਹਾਂ ਦੇਸ਼ਾਂ ਦੀ ਆਪਾਂ ਮਿਸਾਲ ਮਿਸਾਲ ਦਿੰਦੇ ਹਾਂ ਕਿ ਉੱਥੇ ਬਹੁਤ ਸਾਫ਼ ਸਫਾਈ ਰਹਿੰਦੀ ਹੈ, ਉੱਥੇ ਲੋਕ ਗੰਦਗੀ ਨਹੀਂ ਕਰਦੇ, ਤਾਂ ਹਰੇਕ ਨਾਗਰਿਕ ਆਪਣਾ ਫਰਜ਼ ਸਮਝਦੇ ਹੋਏ ਹੀ ਉਹ ਦੇਸ਼ ਸਾਫ਼ ਸੁਥਰਾ ਰਹਿ ਪਾਉਂਦਾ ਹੈ। ਜੇ ਉਹੀ ਆਪਾਂ ਸੋਚ ਆਪਣੇ ਇੱਥੇ ਦੇਸ਼ ਵਿੱਚ ਲੈ ਆਈਏ ਕਿ ਹਰੇਕ ਨਾਗਰਿਕ ਜੇ ਆਪਣੇ ਆਪਣੇ ਆਲੇ ਦੁਆਲੇ ਨੂੰ, ਆਪਣੇ ਘਰ ਨੂੰ ਸਾਫ਼ ਰੱਖਣ ਦੇ ਨਾਲ ਨਾਲ ਆਪਣੇ ਆਲੇ ਦੁਆਲੇ ਨੂੰ, ਆਪਣੇ ਜਿੰਨੇ ਵੀ ਸ- ਸਕੂਲ, ਇਮਾਰਤਾਂ, ਸਾਡੇ ਸਰਕਾਰੀ ਦਫ਼ਤਰ ਵੀ ਨੇ, ਉਹਨਾਂ ਨੂੰ ਸਾਫ਼ ਸਫਾਈ ਰੱਖ ਉਹਨਾਂ ਉਹਨਾਂ ਵਿੱਚ ਸਾਫ਼ ਸਫਾਈ ਰੱਖਣ ਵਿੱਚ ਮਦਦ ਕਰੇਗਾ, ਤਾਂ ਹੀ ਸਾਡਾ ਜੋ ਦੇਸ਼ ਹੈ ਉਹ ਸਾਫ਼ ਸੁਥਰਾ ਰਹਿ ਪਾਏਗਾ। ਆਮ ਜਨਤਾ ਅੱਗੇ ਸਾਡੀ ਇਹੀ ਅਪੀਲ ਹੈ ਕਿ ਅਹ, ਨਾ ਤਾਂ ਗੰਦਗੀ ਫੈਲਾਉਣ ਤੇ ਦੂਸਰਿਆਂ ਨੂੰ ਗੰਦਗੀ ਫੈਲਾਉਣ ਤੋਂ ਵੀ ਰੋਕਣ। ਜਿੱਥੇ ਵੀ ਤੁਹਾਨੂੰ ਕੋਈ ਲੱਗਦਾ ਹੈ ਕਿ ਕਿੱਥੇ ਕੋਈ ਕਚਰਾ ਹੈ, ਨਗਰ ਕੌਂਸਲ ਨਾਲ ਦੇ ਨਾਲ ਸੰਪਰਕ ਕਰੋ ਤਾਂ ਕਿ ਉੱਥੇ ਕ- ਗੰਦਗੀ ਰਹਿ ਨਾ ਸਕੇ, ਤੇ ਸਰਕਾਰ ਦੇ ਨਾਲ, ਨਗਰ ਕੌਂਸਲ ਦੇ ਨਾਲ, ਸਭ ਨਾਲ ਸਹਿਯੋਗ ਕਰੋ ਤਾਂ ਕਿ ਸਾਡਾ ਜੋ ਸ਼ਹਿਰ ਗੁਰਦਾਸਪੁਰ ਹੈ, ਉਸ ਦੇ ਨਾਲ ਨਾਲ ਸਾਡਾ ਜੋ ਪੰਜਾਬ ਰਾਜ ਹੈ ਤੇ ਦੇਸ਼ ਸਾਡਾ ਜੋ ਭਾਰਤ ਦੇਸ਼ ਹੈ, ਉਹ ਸਾਫ਼ ਸੁਥਰਾ ਰਹਿ ਸਕੇ। ਧੰਨਵਾਦ।
ਅਸੀਂ ਅਹ, ਮੇਰਾ ਨਾਮ ਮਨਦੀਪ ਕੌਰ ਹੈ। ਮੈਂ as a programme coordinator Swachh Bharat Mission Nagar council Gurdaspur ਵੱਲੋਂ ਅਸੀਂ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਹੈਗਾ ਆਪਣਾ ਸਵੱਛਤਾ ਹੀ ਸੇਵਾ ਪੰਦਰਵਾੜਾ ਜਿਹੜਾ ਗਾਂਧੀ ਜਯੰਤੀ ਦੇ ਉੱਪਰ ਸਤਾਰਾਂ ਅਕਤੂਬਰ ਸਤਾਰਾਂ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਮਨਾਉਂਦੇ ਆ। ਉਹਦੇ ਵਿੱਚ ਅਸੀਂ ਅੱਜ ਐਨਵਾਈਕੇ ਜਿਹੜਾ ਹੈਗਾ ਆਪਣੇ ਸੁਸਾਇਟੀ ਆ, ਉਹਨਾਂ ਦੇ ਨਾਲ ਮਿਲ ਕੇ, ਜਿਹੜਾ ਨਾਲ ਐਨਜੀਓ ਸੇਵਾ ਪੰਜਾਬ ਦੇ ਨਾਲ ਮਿਲ ਕੇ ਅਸੀਂ ਜਿਹੜਾ ਪਲਾਸਟਿਕ ਕਲੈਕਸ਼ਨ ਡਰਾਈਵ ਜਿਹੜੀ ਆ ਫਿਸ਼ ਪਾਰਕ ਦੇ ਵਿੱਚ ਅਸੀਂ ਕਰਵਾ ਰਹੇ ਹੈਗੇ ਆ ਸਾਰੇ ਵਲੰਟੀਅਰਸ ਦੇ ਨਾਲ ਮਿਲ ਕੇ। ਦੇਖੋ ਜੀ, ਅਸੀਂ ਤਾਂ ਡੋਰ ਟੂ ਡੋਰ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ, ਮਾਰਕੀਟ 'ਚ ਜਾ ਕੇ ਹਰ ਪਰਸਨ ਤੱਕ ਪਹੁੰਚ ਕਰ ਰਹੇ ਹੈਗੇ ਆ ਉਹਨਾਂ ਨੂੰ ਅਵੇਅਰ ਕਰਨ ਦੀ। ਬਾਕੀ ਹਰ ਪਰਸਨ ਨੂੰ ਆਪਣੀ ਜ਼ਿੰਮੇ ਨਿੱਜੀ ਜ਼ਿੰਮੇਵਾਰੀ ਜਿਹੜੀ ਆ ਉਹ ਲੈਣੀ ਚਾਹੀਦੀ ਆ ਕਿ ਅਸੀਂ ਜਿਹੜਾ ਡਸਟਬਿਨ ਦੇ ਵਿੱਚ ਹੀ ਕੂੜਾ ਪਾਉਣਾ, ਪਬਲਿਕ ਪਲੇਸ ਦੇ ਉੱਪਰ ਜਿਹੜਾ ਖਿਲਾਰਾ ਨਹੀਂ ਪਾਉਣਾ। ਨਹੀਂ, ਅਸੀਂ ਪਲਾਸਟਿਕ ਯੂਜ਼ ਨਹੀਂ ਕਰ ਰਹੇ। ਜਿਹੜੇ ਅਸੀਂ ਪੋਲੀ ਬੈਗ ਯੂਜ਼ ਕੀਤੇ ਆ, ਇਹ ਪਲਾਸਟਿਕ ਦੇ ਨਹੀਂ ਹੈਗੇ, ਬਾਇਓਡੀਗ੍ਰੇਡੇਬਲ ਨੇ। ਤੁਸੀਂ ਇਹਨਾਂ ਦੇ ਉੱਪਰ ਸਟੈਂਪ ਜਿਹੜੀ ਆ "I am not plastic" ਲਿਖਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਅਸੀਂ ਅਹ, ਸਾਰੇ ਅਹ, ਜਿਹੜੀ ਆ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਆਪ ਵੀ ਜਿਹੜਾ ਆ ਸਫਾਈ ਅਪਣਾਓ ਤੇ ਦੂਸਰਿਆਂ ਨੂੰ ਵੀ ਅਵੇਅਰ ਕਰੋ ਕਿ ਪਲਾਸਟਿਕ ਜਿਹੜੀ ਆ ਨਾ ਯੂਜ਼ ਕਰੋ, ਨਾ ਦੂਸਰਿਆਂ ਨੂੰ ਕਰਨ ਦਿਓ, ਤੇ ਕੋਸ਼ਿਸ਼ ਕਰੋ ਕਿ ਕੂੜਾ ਜਿਹੜਾ ਡਸਟਬਿਨ ਦੇ ਵਿੱਚ ਹੀ ਪਾਇਆ ਜਾਵੇ।
ਮੇਰਾ ਨਾਮ ਸਰ ਰਜਤ ਕੁਮਾਰ, ਨਗਰ ਕੌਂਸਲ ਗੁਰਦਾਸਪੁਰ ਤੋਂ ਆਪਾਂ ਮੋਟੀਵੇਟਰ ਹਾਂ ਸਰ।
ਕਿਸ ਚੀਜ਼ ਦੀ ਮੋਟੀਵੇਟ ਕਰਨ ਆਏ ਸੀ?
ਅਸੀਂ ਸਰ ਰੋਜ਼ ਸਵੇਰੇ ਸੱਤ ਵਜੇ ਨਿਕਲਦੇ ਹਾਂ ਗੁਰਦਾਸਪੁਰ ਦੇ ਵਿੱਚ, ਜਿੱਦਾਂ ਵਾਰਡਾਂ ਵਿੱਚ, ਤੇ ਰੋਜ਼ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਹਾਂ ਕਿ ਜਿੱਦਾਂ ਸੋਰਸ ਸੈਗਰੀਗੇਸ਼ਨ ਜਿਹੜਾ ਸਾਡਾ ਕੰਮ ਚੱਲਦਾ ਹੈਗਾ, ਗਿੱਲਾ ਸੁੱਕਾ ਕੂੜਾ ਮਤਲਬ ਅਲੱਗ-ਅਲੱਗ ਰੱਖੋ, ਜਿਹੜਾ ਕਿਚਨ ਵੇਸਟ ਹੁੰਦਾ ਉਹ ਅਲੱਗ ਰੱਖੋ ਤੇ ਪੋਲੀਥੀਨ ਵਗੈਰਾ, ਪਲਾਸਟਿਕ ਜੋ ਵੀ ਹੈਗਾ ਇਹ ਅਲੱਗ ਰੱਖਣ ਲਈ ਆਪਾਂ ਸਰ ਰੋਜ਼ ਉਹਨਾਂ ਨੂੰ ਅਵੇਅਰ ਕਰਦੇ ਹਾਂ ਜੀ। ਅੱਜ ਸਰ ਇੱਥੇ ਇੱਕ ਮੁਹਿੰਮ ਚਲਾਈ ਗਈ ਗਈ ਹੈ ਸਵੱਛਤਾ ਦੇ ਅਧੀਨ, ਹਰ ਸਾਲ ਹੁੰਦਾ ਹੈਗਾ ਸਾਡੇ ਵੱਲੋਂ। ਉਹਦੇ ਲਈ ਜੋ ਵੀ ਆਪਣਾ ਇੱਥੇ ਪਲਾਸਟਿਕ ਵਗੈਰਾ ਹੈਗਾ ਉਹ ਆਪਾਂ ਕੀਤਾ ਹੈਗਾ ਤੇ ਲੋਕਾਂ ਨੂੰ ਅਵੇਅਰ ਕੀਤਾ ਕਿ ਮਤਲਬ ਜੋ ਵੀ ਤੁਸੀਂ ਯੂਜ਼ ਕਰਦੇ ਹੋ ਪਲਾਸਟਿਕ ਵਗੈਰਾ, ਡਸਟਬਿਨ ਇੱਥੇ ਲੱਗੇ ਹੈਗੇ ਆ, ਉਹਨਾਂ ਦੀ ਵਰਤੋਂ ਕਰੋ ਤੇ ਗੰਦਗੀ ਇੱਧਰ ਉੱਧਰ ਨਾ ਫੈਲਾਓ।